ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਬਾਕੀ ਦੀ ਜਿਹੜੀ ਗੱਲਬਾਤ ਆ, ਆਜੋ ਆਪਾਂ ਕਰਦੇ ਆਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਬਾਈ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀਤ ਸਿੰਘ, ਪਿੰਡ ਗਿੱਲਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਦੇ ਪਿੰਡ ਬਾਈ।
ਇੱਧਰ ਸਾਈਡ ਸੜਾ ਰਹਿ ਜਾਂਦਾ, ਇੱਧਰ ਸਾਈਡ ਪੱਖੋ ਕੈਂਚੀਆਂ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਆਪਣਾ।
70872 53731।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਬਾਈ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਬਾਈ ਇਹ?
ਇਹਨੂੰ ਹੋ ਗਏ 23-24 ਦਿਨ ਹੋ ਗਏ ਬਾਈ।
23 ਤੋਂ 24 ਦਿਨ ਹੋ ਗਏ ਸੂਈ ਨੂੰ।
ਹਾਂ, ਬੱਸਾ ਬਾਈ।
ਬੱਚਾ ਇਹਦੇ ਮਗਰ ਕੀ ਆ ਗਿਆ ਬਾਈ? ਬੱਚਾ ਕਰਮ ਵਾਲੇ ਮਗਰ ਆ ਗਿਆ ਬਾਈ ਬੱਸਾ। ਤੇ ਬਾਈ ਕਿੰਨਾ ਕੁ ਦੁੱਧ ਹਾਜ਼ਰ ਹੋਊਗਾ?
ਦੁੱਧ 9 ਲੀਟਰ ਆ ਵੀਰੇ।
ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ ਆਵੇ?
ਦੋ ਟਾਈਮ ਚੋਲੇ, ਚਾਰ ਚੋਲੇ।
ਠੀਕ ਹੈ,
ਇੱਕ ਥਣ ਇਹਦਾ ਪਹਿਲਾ ਮੂਹਰਲਾ ਅੱਧਾ ਹੈਗਾ।
ਠੀਕ ਹੈ ਬਾਈ, ਉਹ ਵੀ ਆਪਾਂ ਬਾਈ ਤੁਹਾਨੂੰ ਦਿਖਾ ਦਿੰਨੇ ਆ।
ਹਾਂ
ਤੇ ਬਾਈ ਕਹਿੰਦਾ ਮੈਂ ਚਾਰ ਟਾਈਮ ਚਵਾਈ ਕਰੂੰ, ਕੋਈ ਚੱਕਰ ਹੀ ਨਹੀਂ ਕਰਮ ਨੂੰ।
ਹਾਂ
ਉਹ ਠੰਡੀ ਸੀਲ ਆ ਬਾਈ?
ਹਾਂ, ਠੰਡੇ ਸੀਲ ਆ ਬਾਈ, ਧਾਰਾਂ ਮਾਰ ਦਾਂਗੇ ਆਪਾਂ।
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਦਿਆਂਗੇ ਬਾਈ, ਠੰਡੀ ਸੀਲ ਆ ਗਈ ਫੁੱਲ। ਥਣਾਂ ਦਾ ਸਾਈਜ਼ ਇੱਕ ਨੰਬਰ, ਕੱਲਾ ਕੱਲਾ ਥਣ। ਪਰਲਾ ਥਣ ਆਪਾਂ ਤੁਹਾਨੂੰ ਦਿਖਾ ਦਿੰਦੇ। ਕਰਿਓ ਬਾਈ ਇਹਨੂੰ ਇੱਧਰ ਨੂੰ, ਆਪਾਂ ਦਿਖਾਈਏ ਥਣ। ਇੱਕ ਥਣ ਬਾਈ ਕਹਿੰਦਾ ਵੀ ਅੱਧਾ ਥਣ ਹੈਗਾ। ਤੂੰ ਧਾਰਾਂ ਵਧੀਆ ਆਉਂਦੀਆਂ ਉਹ ਚੋਂ?
ਧਾਰਾਂ ਵਧੀਆ ਆਉਂਦੀਆਂ ਵੀਰੇ।
ਠੀਕ ਹੈ ਬਾਈ। ਤੇ ਕਿੰਨਾ ਕੁ ਦੁੱਧ ਨਿਕਲਦਾ ਉਹ ਚੋਂ?
ਹਾਂ, ਅੱਧਾ ਕੁ ਮੰਨ ਕੇ ਚਲੋ।
ਠੀਕ ਆ, ਅੱਧਾ ਕੁ ਥਣ ਬਾਈ ਕਹਿੰਦਾ ਮੰਨ ਕੇ ਚੱਲੋ ਬਾਈ।
ਹਾਂ,
ਆਹ ਥਣ ਚੈੱਕ ਕਰਵਾ ਦਿੰਦੇ ਆ ਤੁਹਾਨੂੰ, ਲੈ ਚੈੱਕ ਕਰ ਸਕਦੇ ਹੋ। ਤੇ ਖੋਲਿਓ ਬਾਈ, ਤੋਰ, ਧਾਰਾਂ ਪਾ ਕੇ ਮਰਵਾ ਦਿੰਦੇ ਆ ਬਾਈ। ਬਾਕੀ ਸਮੀ ਭਲੀ ਬਹੁਤ ਆ ਹਨਾ।
ਪੂਰੀ ਰਾਜੀ ਆ ਵੀਰੇ।
ਸਹੀ ਗੱਲ ਆ, ਰਾਜੀ ਨਿੱਗਰ ਕਰਮ ਵਾਲੀ ਬਾਈ ਫੁੱਲ ਆ। ਬਰੀਡ ਚੈੱਕ ਕਰ ਸਕਦੇ ਹੋ। ਬਾਕੀ ਮੱਝਾਂ ਵਰਗਾ ਦੁੱਧ ਹੋਊਗਾ। ਫੈਟ ਫੂਟ ਕਿਵੇਂ ਆਉਂਦੀ ਆ ਬਾਈ?
ਫਾੜ ਪੂਰੀ 5.5 ਬਈ ਆਉਂਦੀ ਆ।
ਠੀਕ ਹੈ ਬਾਈ, ਫੈਟ ਬਾਈ ਕਹਿੰਦਾ ਚੰਗੀ ਆਉਂਦੀ ਆ ਬਾਈ। ਬਾਕੀ ਲੇਵਾ ਕਰਮ ਵਾਲੇ ਨੂੰ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫੀਡਿੰਗ ਵਾਲਾ ਲੇਵਾ ਲੱਗਿਆ ਵਾ ਕਰਮ ਵਾਲੀ ਨੂੰ। ਤੋਰਾ ਤਾਰਾ ਚੈੱਕ ਕਰ ਸਕਦੇ ਹੋ।
ਬਸ ਇੱਕ ਤਰ੍ਹਾਂ ਦੀ ਮੱਝ ਹੀ ਆ ਯਾਰ।
ਸਹੀ ਗੱਲ ਆ, ਇੱਕ ਤਰ੍ਹਾਂ ਦੀ ਮੱਝ ਹੀ ਆ ਗਈ, ਕਿਉਂਕਿ ਇੱਕ ਪਾਸੇ ਮੱਝ ਖੜੀ ਆ, ਦੂਜੇ ਪਾਸੇ ਇਹ ਖੜੀ ਆ, ਕੋਈ ਫਰਕ ਨਹੀਂ ਪੈਂਦਾ ਕਿ ਨਹੀਂ।
ਹਾਂ ਹਾਂ ਹਾਂ, ਬਾਕੀ ਥੋੜੇ ਪੈਸੇ ਸਰ ਜਾਣਾ ਅਗਲੇ ਦਾ ਜਿਹਨੇ ਮੱਝ ਲੈਣੀ ਆ।
ਸਹੀ ਗੱਲ ਆ ਬਾਈ। ਤੇ ਬਾਈ ਕੀ ਮੁੱਲ ਰਹੂ ਇਹਦਾ ਫਿਰ ਲੈਣ ਦੇਣ?
ਮੁੱਲ ਨਹੀਂ ਕਰਦੇ ਵੀਰੇ, ਬਸ ਇਹਦਾ ਲੈਣ ਦੇਣੀ ਆ ਬਸ 38,000 ਰੁਪਈਆ।
38,000।
ਹਾਂ
ਠੀਕ ਆ ਬਾਈ ਕਹਿੰਦਾ ਮੁੱਲ ਨਹੀਂ ਕਰਨਾ ਬਾਈ, ਲੈਣ ਦੇਣੀ ਆ ਇਹਦਾ।
ਹਾਂ, ਕੋਈ ਆਪਦਾ ਦੋ ਡੰਗ ਚੋ ਕੇ ਲੈ ਜੇ, ਚਾਰ ਚੋ ਕੇ ਲੈ ਜੇ, ਆਪਣੇ ਘਰੋਂ ਪੂਰੀ ਤਸੱਲੀ ਕਰਕੇ ਲੈ ਜੇ।
38,000 ਰੁਪਏ ਦੀ ਵੈੜ ਅੱਜ ਆਪਾਂ ਦੇ ਦਿਆਂਗੇ। ਠੀਕ ਹੈ ਬਾਈ, ਬਾਕੀ ਸਫਾਈ ਸਫੂਈ ਬਾਈ ਚੈੱਕ ਕਰ ਸਕਦੇ ਹੋ ਲੇਵੇ ਦੀ, ਬਹੁਤ ਚੰਗਾ ਲੇਵਾ ਕਰਮ ਵਾਲੀ ਨੂੰ ਲੱਗਿਆ ਵਗਾ। ਤੇ ਧਾਰਾਂ ਮਾਰੋਗੇ ਬਾਈ?
ਧਾਰਾਂ ਮਰਵਾ ਦਿੰਦੇ।
ਧਾਰਾਂ ਬਾਈ ਕਹਿੰਦਾ ਮਾਰ ਦਿੰਨੇ ਹੈਗੇ। ਚੋਣ ਚਵਾ ਬਹੁਤ ਚੰਗਾ ਬਾਈ ਹਨਾ।
ਪੂਰਾ ਇੱਕ ਨੰਬਰ ਆ ਵੀਰੇ।
ਸਹੀ ਗੱਲ ਆ ਬਾਈ, ਮੋਟੀ ਮੋਟੀ ਚਵਾਈ ਆ, ਬਹੁਤ ਸੋਹਣਾ ਕਰਮ ਵਾਲੇ ਨੂੰ ਚੋਣ ਚਵਾ ਲੱਗਿਆ ਵਾ, ਦੇਖ ਸਕਦੇ ਹੋ ਚਵਾਈ। ਲੈ ਬਾਈ, ਕਿਆ ਬਾਤ ਆ।
ਠੀਕ ਹੈ ਜੀ, ਇਹ ਚੋਂ ਧਾਰਾਂ ਵੀ ਆਉਂਦੀਆਂ ਨੇ ਵੈਸੇ ਅੱਧਾ ਥਣ ਮੰਨ।
ਅੱਧਾ ਕੁ ਥਣ ਮੰਨ ਕੇ ਆਵੇ।
ਠੀਕ ਹੈ ਬਾਈ।
ਬਾ ਰੇਟ ਆਪਾਂ ਉਹੋ ਜਿਹਾ ਹੀ ਕਰਿਆ ਬਾਈ ਯਾਰ।
ਹੂੰ, ਸਹੀ ਗੱਲ।
9 ਕਿਲੋ ਦੁੱਧ ਹੈਗਾ। ਦੋਨੇ ਡੰਗਾਂ ਦਾ, ਦੋ ਡੰਗ ਚੋ ਲੀ ਅਗਲਾ, ਚਾਰ ਚੋ ਲੀ।
ਠੀਕ ਹੈ ਬਾਈ, ਬਾਕੀ ਠੰਡੀ ਸੀਲ ਕਰਮ ਵਾਲੀ ਫੁੱਲ ਆ।
ਬਾਕੀ ਮੱਝ ਵਰਗਾ ਦੁੱਧ ਆ ਇਹਦਾ।
ਲੈ ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਠੰਡੀ ਸੀਲ ਆ ਗਈ ਕਰਮ ਵਾਲੀ ਫੁੱਲ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਵੈੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।